ਪੱਟੀ ਤੋਂ ਵਿਧਾਇਕ ਚੁਣੇ ਗਏ ਅਤੇ ਪੰਜਾਬ ਕੈਬਨਿਟ ਵਿੱਚ ਟਰਾਂਸਪੋਰਟ ਮੰਤਰੀ laljit singh bhullar ਵੱਲੋਂ ਬੱਸ ਸਟੈਂਡ ਪੱਟੀ ਤੋਂ ਨਵੇਂ ਰੂਟਾਂ ਤੇ ਚੱਲਣ ਵਾਲੀਆਂ ਬੱਸਾਂ ਨੂੰ hari jhandi ਦੇ ਕੇ ਰਵਾਨਾ ਕੀਤਾ ਗਿਆ। laljit singh bhullar TransportMantri ਨੇ 18 ਬੱਸਾਂ ਨੂੰ hari jhandi ਦਿਖਾ ਕੇ ਰਵਾਨਾ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਸ਼੍ਰੀ ਕੇ ਸਿਨਹਾ, ਪ੍ਰਮੁੱਖ ਸਕੱਤਰ ਟਰਾਂਸਪੋਰਟ ਅਤੇ ਅਮਨਦੀਪ ਕੌਰ, ਡਾਇਰੈਕਟਰ ਟਰਾਂਸਪੋਰਟ ਸਮੇਤ ਪੱਟੀ ਰੋਡਵੇਜ਼ ਡਿਪੂ ਦੇ ਜਨਰਲ ਮੈਨੇਜਰ ਅਤੇ ਹੋਰ ਅਧਿਕਾਰੀ ਵੀ ਮੌਜੂਦ ਸਨ।
ਜਿਹੜੀਆਂ 18 ਦੀਆਂ 18 ਨਵੀਆਂ ਬੱਸਾਂ ਪੰਜਾਬ ਰੋਡਵੇਜ਼ ਦੀਆਂ ਦਿੱਤੀਆਂ। ਪੰਜਾਬ ਦੇ ਲੋਕਾਂ ਦੀ ਮੰਗ ਸੀ ਲੰਮੇ ਸਮੇਂ ਤੋਂ ਕਿ ਇਹ ਰੂਟ ਚਲਾਏ ਜਾਣ, ਬਹਾਲ ਕੀਤੇ ਜਾਣ, ਜਿਹੜੇ ਬੜੇ ਲੰਮੇ ਸਮੇਂ ਤੋਂ ਬੰਦ ਪਏ ਸਨ। ਤੇ ਅੱਜ hari jhandi ਦੇ ਕੇ 18 ਬੱਸਾਂ ਪੱਟੀ ਸ਼ਹਿਰ ਤੋਂ ਰਵਾਨਾ ਕੀਤੀਆਂ ਗਈਆਂ। ਇਹ ਪੱਟੀ ਇਲਾਕੇ ਲਈ, ਪੱਟੀ ਸ਼ਹਿਰ ਲਈ ਤੇ ਪੰਜਾਬ ਦੇ ਲੋਕਾਂ ਲਈ ਬੜੀ ਵੱਡੀ ਮਾਣ ਵਾਲੀ ਗੱਲ ਆ ਕਿ ਜਿਹੜੇ ਲੰਮੇ ਸਮੇਂ ਤੋਂ ਰੂਟ ਬੰਦ ਪਏ, ਅੱਜ ਬਹਾਲ ਕੀਤੇ ਗਏ।
ਅੱਜ ਇਹ ਟੋਟਲ 18 ਤੇ 10 ਪਹਿਲਾਂ 28 ਹੋ ਗਈਆਂ।
10 ਪਹਿਲਾਂ, ਅੱਜ 18 ਜਿਹੜੀਆਂ ਇੱਥੋਂ ਦਿੱਤੀਆਂ ਗਈਆਂ, 28 ਹੋ ਗਈ।
ਟੋਟਲ ਕਿੰਨੀਆਂ ਹੋ ਗਈਆਂ? 28। ਤੇ ਇੱਕ ਜਿਹੜੀ ਪੁਲਿਸ ਵਾਲਿਆਂ ਨੂੰ ਵੀ ਜਿਹੜੀ ਗੱਲਬਾਤ ਕੀਤੀ ਗਈ ਸਟੇਜ ਤੋਂ ਨਸ਼ਾ ਵੇਚਣ ਵਾਲਿਆਂ ਨੂੰ, ਕੀ ਉਹ ਕੀ ਮੈਟਰ ਸੀ ਜਿਹੜੀ?
ਬਿਲਕੁਲ, ਜਿਹੜਾ ਹੀਰੋਇਨ ਸਮੈਕ ਜਿਹਨੇ ਘਰਾਂ ਦੇ ਘਰ ਬਰਬਾਦ ਕਰਤੇ ਆ, ਉਹ ਅਸੀਂ ਇਲੈਕਸ਼ਨ ਤੋਂ ਪਹਿਲਾਂ ਵੀ ਇਹ ਗੱਲ ਕਹਿੰਦੇ ਰਹੇ ਕਿ ਜਿਹਨੇ ਹੀਰੋਇਨ ਸਮੈਕ ਵੇਚਣੀ ਉਹ ਸਾਨੂੰ ਵੋਟ ਨਾ ਪਾਵੇ, ਤੇ ਮੈਂ ਅੱਜ ਵੀ ਉਸ ਗੱਲ ਤੇ ਅਟੱਲ ਆ, ਹੀਰੋਇਨ ਸਮੈਕ ਵੇਚਣ ਵਾਲਿਆਂ ਨੂੰ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤੇ ਪੁਲਿਸ ਅਫਸਰਾਂ ਨੂੰ ਵੀ ਇਹ ਹਦਾਇਤ ਆ ਕਿ ਜਿਹੜਾ ਵੀ ਬੰਦਾ ਹੀਰੋਇਨ ਸਮੈਕ 'ਚ ਪਾਇਆ ਜਾਂਦਾ ਵੀ ਉਹ ਵੇਚਦਾ, ਉਹ 'ਤੇ ਕਾਰਵਾਈ ਕੀਤੀ ਜਾਵੇ, ਉਹ 'ਤੇ ਪਰਚਾ ਦਰਜ ਕੀਤਾ ਜਾਵੇ, ਉਹਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ।
ਤੇ ਅੱਜ ਜਿਹੜੇ ਰੂਟਸ ਨੇ ਕਿਹੜੇ ਕਿਹੜੇ ਰਹਿਣਗੇ? ਪੱਟੀ ਤੋਂ ਸਾਰੇ ਸ਼ੁਰੂ ਹੋਣਗੇ ਜੀ?
ਪੱਟੀ ਤੋਂ ਚਿੰਤਪੁਰਨੀ ਵਾਇਆ ਜਵਾਲਾ ਜੀ, ਪੱਟੀ ਤੋਂ ਅਨੰਦਪੁਰ ਸਾਹਿਬ, ਪੱਟੀ ਤੋਂ ਚੰਡੀਗੜ੍ਹ ਵਾਇਆ ਅੰਮ੍ਰਿਤਸਰ ਚੰਡੀਗੜ੍ਹ ਜਾਵੇਗੀ, ਪੱਟੀ ਤੋਂ ਵਾਇਆ ਜੰਡਿਆਲਾ ਚੰਡੀਗੜ੍ਹ, ਪੱਟੀ ਤੋਂ ਵਾਇਆ ਅੰਮ੍ਰਿਤਸਰ ਦਿੱਲੀ, ਪੱਟੀ ਤੋਂ ਵਾਇਆ ਮੋਗਾ ਦਿੱਲੀ, ਪੱਟੀ ਤੋਂ ਵਾਇਆ ਜੰਡਿਆਲਾ ਹੁਸ਼ਿਆਰਪੁਰ, ਪੱਟੀ ਤੋਂ ਵਾਇਆ ਮੋਗਾ ਚੰਡੀਗੜ੍ਹ, ਪੱਟੀ ਤੋਂ ਵਾਇਆ ਅੰਮ੍ਰਿਤਸਰ ਪਠਾਨਕੋਟ, ਪੱਟੀ ਤੋਂ ਅੰਮ੍ਰਿਤਸਰ, ਪੱਟੀ ਤੋਂ ਵਾਇਆ ਅੰਮ੍ਰਿਤਸਰ ਜੰਮੂ, ਪੱਟੀ ਤੋਂ ਵਾਇਆ ਅੰਮ੍ਰਿਤਸਰ ਕਟੜਾ, ਪੱਟੀ ਤੋਂ ਵਾਇਆ ਕੋਟਬੁੱਢਾ ਫਿਰੋਜ਼ਪੁਰ, ਪੱਟੀ ਤੋਂ ਵਾਇਆ ਫਿਰੋਜ਼ਪੁਰ ਫਾਜ਼ਿਲਕਾ, ਪੱਟੀ ਤੋਂ ਵਾਇਆ ਅਬੋਹਰ ਗੰਗਾਨਗਰ, ਪੱਟੀ ਤੋਂ ਵਾਇਆ ਅੰਮ੍ਰਿਤਸਰ ਜਲੰਧਰ, ਪੱਟੀ ਤੋਂ ਵਾਇਆ ਚੋਹਲਾ ਸਾਹਿਬ ਗੋਇੰਦਵਾਲ ਹੁਸ਼ਿਆਰਪੁਰ, ਪੱਟੀ ਤੋਂ ਵਾਇਆ tarn taran ਜਲੰਧਰ।
tarn taran ਤੋਂ ਬਲਜੀਤ ਸਿੰਘ ਦੀ ਰਿਪੋਰਟ।